ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਆ ਸਭ ਵਧੀਆ ਹੋਵੋਗੇ। ਹਾਂਜੀ, ਇਸ ਵੇਲੇ ਮੈਂ ਹੁਸ਼ਿਆਰਪੁਰ ਦੇ ਵਿੱਚ, ਉਹ ਸਾਹਮਣੇ DAV college ਆ, ਉੱਥੋਂ ਆਪਾਂ ਟਰਨ ਕਰਨਾ ਆ ਮਾਹਿਲਪੁਰ ਵਾਲੀ ਸਾਈਡ ਨੂੰ। ਐਕਚੁਅਲੀ ਮੈਂ ਹੁਸ਼ਿਆਰਪੁਰ ਸੀਗਾ, ਸਵੇਰ ਦਾ ਟਾਈਮ ਆ ਅਤੇ ਫਿਰ ਮਾਹਿਲਪੁਰ ਚੱਲਿਆ ਸੀਗਾ। ਫਿਰ ਮੈਂ ਸੋਚਿਆ ਚਲੋ ਕੁਛ ਟਾਈਮ ਤੁਹਾਡੇ ਨਾਲ ਗੁਫ਼ਤਗੂ ਹੀ ਕਰ ਲਈਏ। ਹਾਂਜੀ, ਹੁਣ ਅਸੀਂ ਮਾਹਿਲਪੁਰ ਵਾਲੇ ਰਸਤੇ 'ਤੇ ਪੈ ਗਏ ਹਾਂ। ਨਾਲੇ ਜਿਹੜਾ ਮੈਂ ਲਾਸਟ ਵਲੋਗ ਸੀਗਾ PONG DAM ਵਾਲਾ, ਉਹ ਤੁਸੀਂ ਦੇਖਿਆ ਕਿ ਨਹੀਂ ਦੇਖਿਆ? ਜੇ ਨਹੀਂ ਦੇਖਿਆ ਤਾਂ ਪਲੀਜ਼ ਜਾ ਕੇ ਦੇਖੋ ਇੱਕ ਵਾਰੀ ਅਤੇ ਕਮੈਂਟ ਕਰਕੇ ਦੱਸਿਓ ਕਿਹੋ ਜਿਹਾ ਲੱਗਿਆ। ਨਾਲੇ ਜਿਹੜੇ ਵੀ ਬੰਦੇ ਹੁਸ਼ਿਆਰਪੁਰ ਤੋਂ ਆ, ਉਹ ਵੀਡੀਓ ਨੂੰ ਜ਼ਰੂਰ ਲਾਈਕ ਕਰਨ ਅਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਹੋ ਜਿਹੀ ਲੱਗੀ। ਅਤੇ ਜਿਹਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਏ। ਅਤੇ ਅੱਜ ਤੁਹਾਨੂੰ ਪੂਰੀ ਜਰਨੀ ਦਿਖਾਵਾਂਗੇ ਹੁਸ਼ਿਆਰਪੁਰ ਤੋਂ ਮਾਹਿਲਪੁਰ ਤੱਕ ਦੀ। ਅਤੇ ਮਾਹਿਲਪੁਰ ਵਾਲੇ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਕਿਉਂਕਿ ਮਾਹਿਲਪੁਰ ਤਾਂ ਮੇਰਾ ਆਪਣਾ ਏਰੀਆ ਆ ਅਤੇ ਉੱਥੇ ਵਾਲਿਆਂ ਨੂੰ ਤਾਂ ਚੈਨਲ ਸਬਸਕ੍ਰਾਈਬ ਕਰਨਾ ਬਣਦਾ ਹੀ ਆ। ਇੱਧਰ ਆ ਜੀ ਊਨੇ ਤੋਂ ਰੋਡ ਜਿਹੜਾ ਆਉਂਦਾ ਬਾਈਪਾਸ, ਇੱਧਰ ਹੋਟਲ ਗਾਰਡਨ ਕੋਰਟ ਆ ਗਿਆ ਹੈਗਾ। ਅੱਗੇ ਬਾਈਪਾਸ ਆ ਗਿਆ ਆ। ਇੱਥੋਂ ਇੱਕ ਰੋਡ ਫਗਵਾੜੇ ਵਾਲੀ ਸਾਈਡ ਨੂੰ ਜਾਂ ਜਲੰਧਰ ਵਾਲੀ ਸਾਈਡ ਨੂੰ ਕਹਿ ਸਕਦੇ ਜੇ ਚਲਾ ਜਾਂਦਾ ਹੈ, ਬਾਈਪਾਸ ਹੋ ਕੇ ਅੱਗੇ ਜਾ ਕੇ ਜਲੰਧਰ ਬਾਈਪਾਸ 'ਤੇ ਨਿਕਲਦਾ ਆ। ਅਤੇ ਜਿਹੜਾ ਸਿੱਧਾ ਰੋਡ ਹੈ ਇਹ ਚੰਡੀਗੜ੍ਹ ਨੂੰ ਜਾਂ ਕਿਉਂਕਿ ਮਾਹਿਲਪੁਰ ਨੂੰ ਜਾਂਦਾ ਹੈਗਾ ਆ। ਮਾਹਿਲਪੁਰ ਇੱਥੋਂ ਤਕਰੀਬਨ 20-22 ਕਿਲੋਮੀਟਰ ਪੈਂਦਾ ਆ। ਅੱਜ ਵੀਰਵਾਰ ਆ ਅਤੇ ਵੀਰਵਾਰ ਨੂੰ ਕਾਫੀ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ। ਬਾਬਾ ਸ਼ਾਹ ਯਾਕੂਬ ਜੀ ਦੀ ਜਗ੍ਹਾ ਆ, ਕਾਫੀ ਜ਼ਿਆਦਾ ਮਾਨਿਅਤਾ ਆ ਇੱਥੇ।
ਅੱਜ ਮੌਸਮ ਵੀ ਵਧੀਆ ਆ, ਇਸ ਕਰਕੇ ਅਸੀਂ ਬਲੌਗ ਬਣਾ ਸਕਦੇ ਹਾਂ, ਆਰਾਮ ਨਾਲ ਚੱਲ ਸਕਦੇ ਹਾਂ। ਨਹੀਂ ਤਾਂ ਜੇ ਗਰਮੀ ਹੋਵੇ ਫਿਰ ਤਾਂ ਬੰਦੇ ਦਾ ਬਲੌਗ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ। ਤੇ ਇਸ ਸਾਈਡ ਤੇ ਆਈਬੀ ਹਸਪੀਟਲ ਆ, ਇੱਧਰ ਸੈਂਟ ਜੋਸਫ ਹਸਪੀਟਲ। ਮੌਸਮ ਸੱਚੀ ਬੜਾ ਘੈਂਟ ਆ। ਬਾਕੀ ਜਲਦੀ ਮੇਰਾ ਇੱਕ ਜਗ੍ਹਾ ਦਾ ਟੂਰ ਹੈਗਾ ਆ, ਉਹਦਾ ਵਲੌਗ ਵੀ ਆਪਾਂ ਲੈ ਕੇ ਆਵਾਂਗੇ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਮੇਰੇ ਸਾਰੇ ਬਲੌਗਸ ਤੇ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਾਫੀ ਬੰਦੇ ਵੀਡੀਓ ਦੇਖ ਲੈਂਦੇ ਆ ਪਰ ਸਬਸਕ੍ਰਿਪਸ਼ਨ ਨਹੀਂ ਲੈਂਦੇ ਚੈਨਲ ਦੀ, ਜਾਂ ਕਹਿ ਲਓ ਕਿ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਮੇਰੇ ਲਈ ਬਹੁਤ ਜ਼ਿਆਦਾ ਵੈਲਿਊਏਬਲ ਆ। ਆਹ ਅੱਗੇ ਟੋਲ ਪਲਾਜ਼ਾ ਆ ਗਿਆ ਹੈਗਾ, ਹਾਲਾਂਕਿ ਹੁਣੇ ਬੰਦ ਹੋ ਗਿਆ ਆ, ਪਰ ਫਿਰ ਵੀ ਜਗ੍ਹਾ ਨੂੰ ਤਾਂ ਆਪਾਂ ਟੋਲ ਪਲਾਜ਼ਾ ਵਾਲੀ ਜਗ੍ਹਾ ਹੀ ਕਵਾਂਗੇ। ਆਹ ਇੱਕ ਝੰਡੀ ਮੈਨੂੰ ਲੱਗਦਾ ਉਤਰਨ ਵਾਲੀ ਆ। ਕੋਈ ਨਹੀਂ, ਆਪਾਂ ਟੂਰ ਤੇ ਜਾਣਾ, ਉੱਥੇ ਨਵੀਆਂ ਲੈ ਕੇ ਆਉਣੀਆਂ ਆ, ਫਿਰ ਆਪਾਂ ਲਗਾਉਂਦੇ ਆ। ਆ ਗਿਆ ਜੀ ਰਿਆਤ ਬਾਹਰਾ ਕਾਲਜ ਇਸ ਸਾਈਡ ਦੇ ਉੱਪਰ। ਹਾਂ, ਸਾਰੀ ਰਿਆਤ ਬਾਹਰਾ ਕਾਲਜ ਦੀ ਬਿਲਡਿੰਗ ਆ। ਆਹ ਆ ਜੀ ਚੱਗਰਾਂ ਦਾ ਅੱਡਾ। ਇੱਥੋਂ ਹੀ ਅੱਗੇ ਰਸਤਾ ਮੁੜਦਾ ਆ ਜਿਹੜਾ ਗੁਰਦੁਆਰਾ ਹਰੀਆਂ ਵੇਲਾ ਸਾਹਿਬ ਨੂੰ ਜਾਂਦਾ ਆ।
ਇਹ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ ਰਸਤਾ। ਉਹ ਕਿੰਨੀ ਸਪੀਡ ਤੇ ਗਿਆ ਮੁੰਡਾ ਐਕਟਿਵਾ ਤੇ, ਉੱਪਰ ਦੀ ਹੈਲਮਟ ਵੀ ਨਹੀਂ ਪਾਇਆ। ਹੈਲਮਟ ਜ਼ਰੂਰ ਪਾਉਣਾ ਚਾਹੀਦਾ ਟੂ ਵੀਲਰ ਤੇ, ਕਿਉਂਕਿ ਅਸੀਂ ਰੋਜ਼ ਕੇਸ ਦੇਖਦੇ ਹਾਂ ਹੈਡ ਇੰਜਰੀ ਦੇ, ਤੇ ਕਾਫੀ ਜ਼ਿਆਦਾ ਲੋਕ ਫੱਟੜ ਹੋ ਕੇ ਆਉਂਦੇ ਆ, ਜਾਂ ਕਹਿ ਲਓ ਕਿ ਕਈਆਂ ਦੇ ਜਾਨ ਦਾ ਰਿਸਕ ਵੀ ਬਣ ਜਾਂਦਾ ਆ, ਜਾਂ ਕਈਆਂ ਦੀ ਜਾਨ ਚਲ ਵੀ ਜਾਂਦੀ ਆ ਸਿਰਫ ਹੈਡ ਇੰਜਰੀ ਕਰਕੇ। ਪੂਰੇ ਸਰੀਰ 'ਤੇ ਕੋਈ ਵੀ ਜ਼ਖਮ ਨਹੀਂ ਹੁੰਦਾ, ਸਿਰਫ ਇੱਕ ਸਿਰ ਦੀ ਸੱਟ ਕਰਕੇ ਬੰਦਾ ਜਾਂਦਾ ਲੱਗਦਾ ਆ। ਜੇ ਕੋਈ ਠੀਕ ਹੁੰਦਾ ਆ ਤਾਂ ਲੱਖਾਂ ਰੁਪਏ ਲੋਕਾਂ ਦੇ ਲੱਗ ਜਾਂਦੇ ਆ ਸਿਰਫ ਇੱਕ ਗਲਤੀ ਕਰਕੇ ਕਿ ਹੈਲਮਟ ਨਹੀਂ ਪਾਉਣਾ। ਸੋ ਹੈਲਮਟ ਜ਼ਰੂਰ ਪਾਉਣਾ ਚਾਹੀਦਾ ਆ, ਕਿਉਂਕਿ ਅੱਜ ਕੱਲ੍ਹ ਸਾਡੇ ਆਪਣੇ ਰੋਡ ਦੇ ਉੱਪਰ ਵੀ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਆ। ਪਹਿਲਾਂ ਟ੍ਰੈਫਿਕ ਘੱਟ ਹੁੰਦੀ ਸੀਗੀ ਤਾਂ ਫਿਰ ਵੀ ਪਾਉਣਾ ਚਾਹੀਦਾ ਸੀ, ਪਰ ਹੁਣ ਤਾਂ ਮਸਟ ਹੀ ਹੈ ਕਿ ਪਾਉਣਾ ਹੀ ਚਾਹੀਦਾ ਆ। ਪਰ ਮੈਨੂੰ ਅਜੇ ਤੱਕ ਗੱਲ ਸਮਝ ਨਹੀਂ ਆਈ ਲੋਕ ਕਿਉਂ ਨਹੀਂ ਪਾਉਂਦੇ। ਈਵਨ ਕਿ ਮੈਂ ਤਾਂ ਕਈ ਵਾਰ ਲੋਕਲ ਦੇ ਵਿੱਚ ਵੀ ਹੈਲਮਟ ਪਾ ਕੇ ਚੱਲਦਾ ਹਾਂ। ਇਹ ਹੈ ਜੀ ਚੱਬੇਵਾਲ ਦਾ ਬੱਸ ਸਟੈਂਡ। ਇੱਥੋਂ ਤੁਸੀਂ ਚੰਡੀਗੜ੍ਹ ਜਾਂ hoshiarpur ਨੂੰ ਬੱਸ ਲੈ ਸਕਦੇ ਹੋ। ਇਹ ਹੈ ਜੀ ਚੱਬੇਵਾਲ ਦਾ ਮੇਨ ਚੌਂਕ। ਇਹ ਸਹੀ ਹੈ ਕਿ ਇੱਥੇ ਡਿਵਾਈਡਰ ਬਣੇ ਹੋਏ ਆ, ਜਿਹਦੇ ਕਰਕੇ ਆਰਾਮ ਨਾਲ ਟ੍ਰੈਫਿਕ ਮੈਨੇਜ ਹੋ ਜਾਂਦੀ ਆ। ਨਾਲੇ ਕਮੈਂਟ ਕਰਕੇ ਦੱਸਿਓ ਕਿ ਚੱਬੇਵਾਲ ਤੋਂ ਕੌਣ ਕੌਣ ਵੀਡੀਓ ਦੇਖ ਰਿਹਾ ਆ। ਇਹ ਆ ਗਿਆ ਜੀ ਜਿਆਣ। ਇੱਧਰ ਜਿਆਣ ਦੀ ਗਰਾਊਂਡ ਆ। ਆਹ ਦੇਖੋ ਜੀ ਟੋਬੇ ਦਾ ਪਾਣੀ ਆ ਇਹ ਜਿਹੜਾ ਬਾਹਰ ਆਉਂਦਾ ਹੈ ਬਰਸਾਤ ਤੋਂ ਬਾਅਦ। ਤੇ ਆਹ ਸਕੂਲ ਆ, ਮੂਹਰੇ ਸਕੂਲ ਦੇ ਮੂਹਰੇ ਟੋਬੇ ਦਾ ਪਾਣੀ ਆ। ਬੱਚਿਆਂ ਨੂੰ ਉਸੇ ਪਾਣੀ ਦੇ ਵਿੱਚ ਹੀ ਲੰਘ ਕੇ ਸਕੂਲ 'ਚ ਜਾਣਾ ਪੈਂਦਾ ਆ। ਸੋ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਆ।
ਆ ਗਿਆ ਜੀ PS dhaba ਤੇ ਨਾਲ ਹੀ ਇਧਰ Tarzan pet and wild park ਆ, PS ਢਾਬੇ ਵਾਲਿਆਂ ਦੀ ਹੈਗੀ ਆ। ਇਹਦੇ ਨਾਲ ਹੀ ਇੱਥੇ ਦਿੱਲੀ ਇੰਟਰਨੈਸ਼ਨਲ ਸਕੂਲ ਆ। ਆਪਣੀ ਰੋਡਵੇਜ ਵੀ ਆ ਗਈ ਹੈ ਜੀ ਮੂਹਰੇ। ਬਾਬਾ ਜੀ ਚੱਲੇ ਹੋਏ ਆ ਸਾਈਕਲ ਤੇ, ਪਿੱਛੇ ਨੰਬਰ ਪਲੇਟ ਵੀ ਲਵਾਈ ਹੋਈ ਆ ਛੋਟੀ ਜੀ। ਇੱਥੇ ਦੇਖੋ ਕਿੰਨੇ ਦਰਖਤ ਹੀ ਦਰਖਤ ਆ ਉੱਪਰ ਤੋਂ ਉੱਪਰ। ਦਰਖਤ ਹੋਣੇ ਬਹੁਤ ਜ਼ਰੂਰੀ ਆ। ਇੱਕ ਤਾਂ ਰੋਡ ਦੇ ਉੱਪਰ ਛਾਂ ਰਹਿੰਦੀ ਆ, ਬੰਦੇ ਦਾ ਸਫ਼ਰ ਵਧੀਆ ਲੰਘ ਜਾਂਦਾ ਟੂ ਵੀਲਰ ਵਾਲੇ ਦਾ, ਤੇ ਵੈਸੇ ਵੀ ਇਨਵਾਇਰਮੈਂਟ ਲਈ ਬਹੁਤ ਸਹੀ ਆ। ਪਰ ਜਦੋਂ ਅਸੀਂ ਨਵੇਂ ਨਵੇਂ ਹਾਈਵੇ ਬਣਾਉਂਦੇ ਹਾਂ, ਕੰਸਟਰਕਸ਼ਨ ਕਰਦੇ ਹਾਂ, ਉਹਦੇ ਵਿੱਚ ਕਾਫੀ ਜ਼ਿਆਦਾ ਦਰਖਤ ਕੱਟੇ ਜਾਂਦੇ ਆ। ਅੱਗੇ ਲੈਫਟ ਸਾਈਡ 'ਤੇ ਜੀ ਜੈਤਪੁਰ ਦਾ ਪੰਪ ਆ ਗਿਆ, ਜੈਤਪੁਰ ਦਾ ਪੈਟਰੋਲ ਪੰਪ। ਮੈਂ ਆਪਣੀ ਗੱਡੀ ਦੇ ਵਿੱਚ ਅਤੇ ਬਾਈਕ ਦੇ ਵਿੱਚ ਪੈਟਰੋਲ ਇੱਥੇ ਹੀ ਪਵਾਉਂਦਾ ਹਾਂ। HP ਦਾ ਪੰਪ ਆ ਇਹ। ਹਾਂ ਜੀ, ਹੁਣ ਆ ਗਿਆ ਹੈਗਾ ਬਾਹੋਵਾਲ ਦਾ ਅੱਡਾ। ਬਾਹੋਵਾਲ ਦੇ ਅੱਡੇ ਤੋਂ ਅੱਗੇ ਨਾਲ ਹੀ ਰਿਲਾਇੰਸ ਦਾ ਪੰਪ ਆ। ਇਸ ਸਾਈਡ 'ਤੇ ਆ ਦੇਖੋ, ਇੱਧਰ ਰਾਈਟ ਸਾਈਡ 'ਤੇ ਆਹ ਪੁਲ ਹੈ ਜੀ ਬਾਹੋਵਾਲ ਤੇ 14। ਬਾਹੋਵਾਲ ਦੇ 14 ਪੁਲ ਟੱਪ ਕੇ ਨਾਲ ਹੀ ਖੱਬੇ ਪਾਸੇ ਰਸਤਾ ਮੁੜਦਾ ਆ, ਜਿਹੜਾ ਕਿ ਗੁਰਦੁਆਰਾ ਬਾਨਾ ਸਾਹਿਬ ਨੂੰ ਜਾਂਦਾ ਆ। ਗੁਰਦੁਆਰਾ ਬਾਨਾ ਸਾਹਿਬ ਇਸ ਸਾਈਡ 'ਤੇ। ਹੁਣ ਇੱਧਰ ਖੱਬੇ ਪਾਸੇ ਟਰੱਕ ਯੂਨੀਅਨ, ਉਹਦੇ ਨਾਲ ਹੀ ਰਾਧਾ ਸੁਆਮੀ ਸਤਸੰਗ ਘਰ ਹੈਗਾ ਆ। ਇਹ ਦੇਖੋ ਸਾਹਮਣੇ ਤੁਹਾਡੇ। ਆਪਾਂ ਪਹੁੰਚ ਹੀ ਗਏ ਆ ਮਾਹਿਲਪੁਰ। ਇੱਧਰ ਪੈਟਰੋਲ ਪੰਪ ਮਾਹਿਲਪੁਰ ਦਾ ਹੀ। ਹਾਂ ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਮਾਹਿਲਪੁਰ।
ਸਾਹਮਣੇ ਮੇਨ ਚੌਂਕ ਆ ਮਾਹਿਲਪੁਰ ਦਾ, ਆਪਾਂ ਇੱਥੋਂ ਜੇਜੋਂ ਰੋਡ ਨੂੰ ਮੁੜ ਜਾਣਾ ਆ। ਹੁਣ ਜੀ ਆਪਾਂ ਪੈ ਗਏ ਹਾਂ ਜੇਜੋਂ ਰੋਡ ਦੇ ਉੱਪਰ, ਜਿਹੜਾ ਮਾਹਿਲਪੁਰ ਤੋਂ ਜੇਜੋਂ ਰੋਡ ਨੂੰ ਰਸਤਾ ਜਾਂਦਾ ਹੈ। ਇਸ ਸਾਈਡ ਖਾਲਸਾ ਕਾਲਜ ਦਾ ਗੇਟ ਆ। ਚਲੋ ਹੁਣ ਆਪਾਂ ਬਲੌਗ ਨੂੰ ਇੱਥੇ ਹੀ ਬੰਦ ਕਰਦੇ ਹਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀ ਲੱਗੀ। ਤੁਸੀਂ ਵੀਡੀਓ ਦੇਖ ਤਾਂ ਲੈਂਦੇ ਆ ਪਰ ਕਮੈਂਟ ਨਹੀਂ ਕਰਦੇ ਤੇ ਚੈਨਲ ਸਬਸਕ੍ਰਾਈਬ ਵੀ ਨਹੀਂ ਕਰਦੇ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਹੋ ਜਿਹੀ ਲੱਗੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।